ਹਾਂਜੀ, ਗੁੱਡ ਈਵਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ। ਤਾਂ ਅੱਜ ਆਪਾਂ ਟਰਿੱਕ ਦੇ ਮਾਧਿਅਮ ਦੇ ਰਾਹੀਂ ਭਾਰਤ ਵਿੱਚ ਯੂਰਪੀ ਕੰਪਨੀਆਂ ਦਾ ਜਿਹੜਾ ਕ੍ਰਮ ਆ, ਤਾਂ ਉਹਨੂੰ ਇੱਕ ਟਰਿੱਕ ਦੇ ਮਾਧਿਅਮ ਰਾਹੀਂ ਯਾਦ ਕਰਾਂਗੇ। ਔਰ ਟਰਿੱਕ ਆਪਣੀ ਹੈ ਪੁੱਤਰ ਅਡਾ ਡੈਡ ਫਸਾ। ਤਾਂ ਪੱਪੇ ਤੋਂ ਬਣ ਜੂਗਾ ਪੁਰਤਗਾਲੀ। ਸਭ ਤੋਂ ਪਹਿਲਾਂ ਭਾਰਤ ਦੇ ਵਿੱਚ ਪੁਰਤਗਾਲੀ ਆਏ 1498 ਦੇ ਵਿੱਚ। 21 ਮਈ 1498 ਨੂੰ ਵਾਸਕੋ ਡੀ ਗਾਮਾ ਭਾਰਤ ਦੇ ਵਿੱਚ ਪਹਿਲਾ ਪੁਰਤਗਾਲੀ ਆਇਆ ਸੀ। ਉਸ ਤੋਂ ਬਾਅਦ ਆੜੇ ਤੇ ਬਣ ਜੂਗਾ ਅੰਗਰੇਜ਼। ਤਾਂ ਅੰਗਰੇਜ਼ੀ ਈਸਟ ਇੰਡੀਆ ਕੰਪਨੀ ਭਾਰਤ ਦੇ ਵਿੱਚ 1600 ਦੇ ਵਿੱਚ ਐਸਟੈਬਲਿਸ਼ ਹੋਈ ਸੀ ਤੇ ਉਸ ਟਾਈਮ ਜਿਹੜਾ ਮੁਗਲ ਬਾਦਸ਼ਾਹ ਸੀਗਾ, ਅਕਬਰ ਸੀਗਾ। ਤਾਂ ਡੱਡੇ ਤੇ ਬਣ ਜੂਗਾ ਡੱਚ। ਤਾਂ ਇਹ ਜਿਹੜੀ ਡੱਚ ਈਸਟ ਇੰਡੀਆ ਕੰਪਨੀ ਸੀ, ਇਹ 1602 ਈਸਵੀ 'ਚ ਬਣੀ। ਫਿਰ ਡੱਡੇ ਤੇ ਬਣ ਜੂਗਾ ਡੈਨਿਸ। ਡੈਨਿਸ 1616 ਦੇ ਵਿੱਚ ਇਹਨਾਂ ਦੀ ਕੰਪਨੀ ਬਣੀ। ਫੱਫੇ ਤੇ ਬਣ ਜੂਗਾ ਫਰਾਂਸੀਸੀ। 1664 ਦੇ ਵਿੱਚ ਫਰਾਂਸੀਸੀ ਕੰਪਨੀ ਬਣੀ ਔਰ 1668 ਦੇ ਵਿੱਚ ਇਹਨਾਂ ਨੇ ਆਪਣੀ ਪਹਿਲੀ ਫੈਕਟਰੀ ਖੋਲ੍ਹੀ ਸੀਗੀ। ਔਰ ਸੱਸੇ ਤੇ ਬਣ ਜੂਗਾ ਸਵੀਡਿਸ਼, ਤਾਂ ਇਹ ਜਿਹੜੀ 1731 ਦੇ ਵਿੱਚ ਜਾ ਕੇ ਬਣੀ ਸੀ। ਤਾਂ ਇਹ ਭਾਰਤ ਵਿੱਚ ਯੂਰਪੀ ਕੰਪਨੀਆਂ ਦਾ ਕ੍ਰਮ ਸੀਗਾ। ਸਭ ਤੋਂ ਪਹਿਲਾਂ ਪੁਰਤਗਾਲੀ, ਫਿਰ ਅੰਗਰੇਜ਼, ਫਿਰ ਡੱਚ, ਫਿਰ ਡੈਨਿਸ, ਫਿਰ ਫਰਾਂਸੀਸੀ ਤੇ ਸਵੀਡਿਸ਼। ਅੱਜ ਦੀ ਆਪਣੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਿਓ। Thank you so much.